Canada ਦੇ ਵਿੱਚ ਅਚਾਨਕ ਇੱਕ ਪੂਰੇ ਦਾ ਪੂਰਾ ਪਿੰਡ ਗਾਇਬ ਹੋ ਗਿਆ। ਇਸ ਘਟਨਾ ਨੇ ਪੂਰੇ Canada ਦੇ ਵਿੱਚ ਤਹਿਲਕਾ ਮਚਾ ਕੇ ਰੱਖ ਦਿੱਤਾ। ਜਦੋਂ ਇਸ ਘਟਨਾ ਦੇ ਬਾਰੇ ਆਸ-ਪਾਸ ਦੇ ਸਥਿਤ ਲੋਕ ਦੂਜੇ ਪਿੰਡਾਂ ਦਿਆਂ ਨੂੰ ਪਤਾ ਲੱਗਿਆ ਤਾਂ ਉਹ ਵੀ ਇੰਨੇ ਜ਼ਿਆਦਾ ਡਰ ਗਏ ਕਿ ਕਿਤੇ ਉਹਨਾਂ ਦੇ ਨਾਲ ਵੀ ਕੁਝ ਅਜਿਹਾ ਨਾ ਵਾਪਰ ਜਾਵੇ। ਭਾਵੇਂ ਕਿ ਇਸ ਘਟਨਾ ਦੀ ਜਾਂਚ ਵੀ ਕਰਕੇ ਦੇਖ ਲਈ ਹੈ, ਪਰ ਹਾਲੇ ਤੱਕ ਪਤਾ ਨਹੀਂ ਚੱਲ ਸਕਿਆ ਕਿ ਇਹ ਪਿੰਡ ਆਖਿਰਕਾਰ ਗਾਇਬ ਕਿਉਂ ਹੋ ਗਿਆ ਅਤੇ ਕਿਵੇਂ ਹੋ ਗਿਆ। ਸੋ ਆਓ ਤੁਹਾਨੂੰ ਦੱਸਦੇ ਹਾਂ, ਇਸ ਪੂਰੀ ਘਟਨਾ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ, ਜਿਸ ਨੂੰ ਸੁਣ ਕੇ ਅਜੇ ਵੀ Canada ਦੇ ਜੰਗਲੀ ਇਲਾਕਿਆਂ ਦੇ ਵਿੱਚ ਰਹਿੰਦੇ ਲੋਕ ਡਰ ਦੇ ਨਾਲ ਕੰਬਣ ਲੱਗ ਜਾਂਦੇ ਨੇ। ਗੱਲ 1930 ਦੀ ਹੈ, ਜਦੋਂ Canada ਦੇ ਵਿੱਚ ਇੱਕ ਪਿੰਡ ਅਚਾਨਕ ਗਾਇਬ ਹੋਣ ਮਗਰੋਂ ਹੜਕੰਪ ਮਚ ਗਿਆ। ਪਹਿਲਾਂ ਤਾਂ ਕਈ ਦਿਨ ਇਸ ਖਬਰ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਚੱਲਿਆ, ਪਰ ਜਦੋਂ ਇਹ ਖਬਰ ਬਾਹਰ ਆਈ ਤਾਂ ਬਾਕੀ ਪਿੰਡਾਂ ਦੇ ਲੋਕ ਵੀ ਡਰਨ ਲੱਗ ਪਏ ਕਿ ਕਿਤੇ ਉਹਨਾਂ ਦੇ ਨਾਲ ਵੀ ਅਜਿਹਾ ਕੁਝ ਨਾ ਵਾਪਰ ਜਾਵੇ। ਦਰਅਸਲ ਇਹ ਪਿੰਡ ਨਾਰਥ Canada ਦੀ ਅੰਜੀਕੁਨਾ ਝੀਲ ਦੇ ਕਿਨਾਰੇ ਵਸਿਆ ਹੋਇਆ ਸੀ, ਜੋ Canada ਦੇ ਸੰਘਣਿਆਂ ਤੇ ਬਰਫੀਲੇ ਜੰਗਲਾਂ ਵਾਲਾ ਇਲਾਕਾ ਆ। ਇਸ ਪਿੰਡ ਦੇ ਵਿੱਚ ਐਸਕੀਮੋ ਜਨਜਾਤੀ ਦੇ ਲੋਕ ਰਹਿੰਦੇ ਸਨ, ਜਿਨ੍ਹਾਂ ਦੀ ਗਿਣਤੀ ਮਹਿਜ਼ 150 ਦੇ ਕਰੀਬ ਸੀ। ਇਹ ਲੋਕ ਆਪਣੇ ਖਾਣ ਪੀਣ ਦਾ ਗੁਜ਼ਾਰਾ ਝੀਲ ਦੇ ਵਿੱਚ ਮੱਛੀਆਂ ਫੜ ਕੇ ਚਲਾਉਂਦੇ ਸੀ। ਉਂਝ ਇਸ ਖੇਤਰ ਦੇ ਵਿੱਚ ਕੁਝ ਹੋਰ ਕਬੀਲੇ ਵੀ ਸੀ, ਪਰ ਇਹਨਾਂ ਕਬੀਲਿਆਂ ਦੇ ਆਪਸ ਦੇ ਵਿੱਚ ਸਬੰਧ ਵਧੀਆ ਨਹੀਂ ਸਨ। ਸੰਘਣੇ ਜੰਗਲਾਂ ਦੇ ਵਿੱਚ ਸਥਿਤ ਪਿੰਡ ਦੇ ਗਾਇਬ ਹੋਣ ਦਾ ਭੇਦ ਕੁਝ ਇਸ ਤਰ੍ਹਾਂ ਦੁਨੀਆ ਦੇ ਸਾਹਮਣੇ ਜਗ ਜ਼ਾਹਿਰ ਹੋਇਆ, ਜਿੱਥੇ ਕਿ ਨਵੰਬਰ 1930 ਦੇ ਵਿੱਚ ਨਾਮ ਦਾ ਇੱਕ ਸ਼ਿਕਾਰੀ ਸ਼ਿਕਾਰ ਖੇਡਣ ਦੇ ਲਈ ਗਿਆ। ਦੱਸ ਦਈਏ ਕਿ ਨਵੰਬਰ 1930 ਦੇ ਵਿੱਚ ਜੋਈ ਨਾਮ ਦਾ ਇੱਕ ਸ਼ਿਕਾਰੀ ਸ਼ਿਕਾਰ ਖੇਡਣ ਦੇ ਲਈ ਗਿਆ। ਨਾਰਥ Canada ਦੇ ਸੰਘਣੇ ਅਤੇ ਬਰਫੀਲੇ ਜੰਗਲਾਂ ਦੇ ਵਿੱਚ ਗਿਆ। ਸ਼ਿਕਾਰ ਖੇਡਦੇ ਖੇਡਦੇ ਕਦੋਂ ਉਸ ਨੂੰ ਸ਼ਾਮ ਪੈ ਗਈ, ਪਤਾ ਹੀ ਨਹੀਂ ਚੱਲਿਆ। ਪਿੱਛੇ ਮੁੜਨਾ ਮੁਸ਼ਕਿਲ ਸੀ, ਇਸ ਲਈ ਉਸਨੇ ਜੰਗਲਾਂ ਦੇ ਵਿੱਚ ਹੀ ਰਾਤ ਕੱਟਣ ਦਾ ਫੈਸਲਾ ਕੀਤਾ ਅਤੇ ਉਹ ਸੁਰੱਖਿਅਤ ਜਗ੍ਹਾ ਲੱਭਣ ਦੇ ਲਈ ਜੰਗਲਾਂ ਦੇ ਵਿੱਚ ਸਥਿਤ ਇੱਕ ਪਿੰਡ ਦੇ ਵਿੱਚ ਚਲਾ ਗਿਆ, ਜੋ ਉਸਨੇ ਪਹਿਲਾਂ ਵੀ ਦੇਖਿਆ ਹੋਇਆ ਸੀ। ਜਿਹੜੇ ਲੋਕ ਸ਼ਿਕਾਰ ਖੇਡਦੇ ਸਮੇਂ ਜੰਗਲ ਦੇ ਵਿੱਚ ਲੇਟ ਹੋ ਜਾਂਦੇ ਸੀ ਤਾਂ ਉਹ ਅਕਸਰ ਇਸ ਪਿੰਡ ਦੇ ਵਿੱਚ ਹੀ ਠਹਿਰ ਜਾਂਦੇ ਸੀ। ਪਰ ਜੋਈ ਜਿਵੇਂ-ਜਿਵੇਂ ਪਿੰਡ ਦੇ ਨੇੜੇ ਜਾ ਰਿਹਾ ਸੀ, ਉਸ ਦੇ ਮਨ ਦੇ ਵਿੱਚ ਇੱਕ ਅਜੀਬ ਜਿਹਾ ਡਰ ਪੈਦਾ ਹੋਈ ਗਿਆ, ਕਿਉਂਕਿ ਪਹਿਲਾਂ ਇਸ ਪਿੰਡ ਦੇ ਵਿੱਚ ਕਾਫੀ ਚਹਿਲ-ਪਹਿਲ ਦਿਖਾਈ ਦਿੰਦੀ ਸੀ, ਪਰ ਅੱਜ ਉੱਥੇ ਸਰਨਾਟਾ ਛਾਇਆ ਹੋਇਆ ਸੀ। ਪਰ ਜੋਈ ਦਿਲ ਕੈੜਾ ਕਰਕੇ ਜਿਵੇਂ ਹੀ ਪਿੰਡ ਦੇ ਵਿੱਚ ਦਾਖਲ ਹੋਇਆ ਤਾਂ ਪਿੰਡ ਦੇ ਅੰਦਰਲਾ ਮੰਜ਼ਰ ਦੇਖ ਕੇ ਉਸਦੇ ਹੋਸ਼ ਉੱਡ ਗਏ। ਉਸਨੇ ਕਾਫੀ ਘੁੰਮ ਫਿਰ ਕੇ ਦੇਖਿਆ ਕਿ ਪਿੰਡ ਦੇ ਵਿੱਚ ਕੋਈ ਸ਼ਖਸ ਮੌਜੂਦ ਨਹੀਂ ਸੀ। ਚੁੱਲ੍ਹਿਆਂ ਦੇ ਵਿੱਚ ਅੱਗ ਧੁਖ ਰਹੀ ਸੀ, ਉੱਪਰ ਪਏ ਪਤੀਲਿਆਂ ਦੇ ਵਿੱਚ ਖਾਣਾ ਸੜਿਆ ਹੋਇਆ ਸੀ। ਕੁਝ ਘਰਾਂ ਦੇ ਵਿੱਚ ਚਟਾਈਆਂ ਤੇ ਖਾਣੇ ਦੀਆਂ ਪਲੇਟਾਂ ਰੱਖੀਆਂ ਹੋਈਆਂ ਸੀ, ਜਿਨ੍ਹਾਂ ਦੇ ਵਿੱਚ ਵੀ ਖਾਣਾ ਸੜਿਆ ਪਿਆ ਸੀ।
ਹੋਰ ਤਾਂ ਹੋਰ ਕੁਝ ਦਰਵਾਜ਼ਿਆਂ ਦੇ ਮੂਹਰੇ ਕੁੱਤੇ ਬੰਨ੍ਹੇ ਹੋਏ ਸੀ, ਪਰ ਉਹਨਾਂ ਦੀ ਭੁੱਖ ਕਾਰਨ ਮੌਤ ਹੋ ਚੁੱਕੀ ਸੀ। ਪਿੰਡ ਦਾ ਇਹ ਭਿਆਨਕ ਮੰਜ਼ਰ ਦੇਖ ਕੇ ਜੋਈ ਬਹੁਤ ਜ਼ਿਆਦਾ ਡਰ ਗਿਆ। ਉਹ ਸੋਚਣ ਲੱਗਿਆ ਕਿ ਆਖਿਰ ਪਿੰਡ ਦੇ ਲੋਕਾਂ ਦੇ ਨਾਲ ਅਜਿਹਾ ਕੀ ਹੋ ਗਿਆ ਕਿ ਅਚਾਨਕ ਹੀ ਸਭ ਕੁਝ ਛੱਡ ਕੇ ਇੱਥੋਂ ਚਲੇ ਗਏ? ਕਿ ਉਹਨਾਂ ਨੂੰ ਕਿਸੇ ਜਾਨਵਰ ਨੇ ਖਾ ਲਿਆ ਜਾਂ ਉਹਨਾਂ ਤੇ ਕਿਸੇ ਨੇ ਹਮਲਾ ਕਰ ਦਿੱਤਾ? ਇਹੀ ਸੋਚਾਂ ਸੋਚਦਿਆਂ ਜਦੋਂ ਜੋਈ ਨੇ ਪਿੰਡ ਵਿੱਚ ਘੁੰਮ ਕੇ ਦੇਖਿਆ ਤਾਂ ਕਿਤੇ ਵੀ ਖੂਨ ਦੇ ਨਿਸ਼ਾਨ ਨਹੀਂ ਸਨ, ਬਲਕਿ ਪਿੰਡ ਦੇ ਘਰਾਂ ਦੇ ਵਿੱਚ ਸਾਰਾ ਸਮਾਨ ਆਪਣੀ ਜਗ੍ਹਾ ਤੇ ਠੀਕ-ਠਾਕ ਰੱਖਿਆ ਹੋਇਆ ਸੀ। ਸਾਰਾ ਮੰਜ਼ਰ ਦੇਖ ਕੇ ਉਸਦੇ ਦਿਲ ਦੀ ਧੜਕਣ ਤੇਜ਼ ਹੋ ਗਈ ਅਤੇ ਉਸਨੇ ਤੁਰੰਤ ਉੱਥੋਂ ਨਿਕਲਣ ਦੀ ਸੋਚੀ। ਬੜੀ ਮੁਸ਼ਕਿਲ ਦੇ ਨਾਲ ਉਹ ਵਾਪਸ ਸ਼ਹਿਰ ਪੁੱਜਿਆ ਅਤੇ ਉਸਨੇ ਤੁਰੰਤ ਇਸ ਘਟਨਾ ਦੇ ਬਾਰੇ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਪੁਲਿਸ ਫੋਰਸ ਨੂੰ ਨਾਲ ਲੈ ਕੇ ਉੱਥੇ ਪੁੱਜ ਕੇ ਉਹ ਵੀ ਸਾਰਾ ਕੁਝ ਦੇਖ ਕੇ ਹੈਰਾਨ ਹੋ ਗਏ। ਉਹਨਾਂ ਨੇ ਨੇੜੇ ਸਥਿਤ ਝੀਲ ਤੇ ਜਾ ਕੇ ਦੇਖਿਆ ਕਿ ਕਿਸੇ ਨੇ ਪਿੰਡ ਦੇ ਲੋਕਾਂ ਨੂੰ ਮਾਰ ਕੇ ਝੀਲ ਵਿੱਚ ਨਾ ਸੁੱਟ ਦਿੱਤਾ ਹੋਵੇ, ਪਰ ਝੀਲ ਤੇ ਬਰਫ਼ ਦੀ ਮੋਟੀ ਪਰਤ ਜੰਮੀ ਹੋਈ ਸੀ ਅਤੇ ਕਿਸੇ ਪਾਸੇ ਨਾ ਤਾਂ ਖੂਨ ਦੀ ਕੋਈ ਚੱਟ ਸੀ ਅਤੇ ਨਾ ਹੀ ਕਿਸੇ ਦੇ ਪੈਰਾਂ ਦੇ ਨਿਸ਼ਾਨ। ਇਸ ਮਾਮਲੇ ਦੀ ਵਿਸ਼ੇਸ਼ ਕਮੇਟੀ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ, ਜਿਸ ਦੇ ਚੱਲਦਿਆਂ ਪੁਲਿਸ ਦੀ ਇੱਕ ਟੀਮ ਕਈ ਮਹੀਨੇ ਤੱਕ ਜੰਗਲਾਂ ਦੇ ਅੰਦਰ ਐਸਕੀਮੋ ਕਬੀਲੇ ਦੇ ਲੋਕਾਂ ਨੂੰ ਲੱਭਣ ਲੱਗ ਪਈ, ਪਰ ਕਈ ਮਹੀਨੇ ਬੀਤ ਜਾਣ ਦੇ ਬਾਅਦ ਵੀ ਪੁਲਿਸ ਦੇ ਹੱਥ ਖਾਲੀ ਦੇ ਖਾਲੀ, ਕੋਈ ਸੁਰਾਗ ਨਾ ਲੱਗਿਆ। ਇਸ ਤੋਂ ਬਾਅਦ ਆਖਿਰਕਾਰ ਇਸ ਜਾਂਚ ਨੂੰ ਬੰਦ ਕਰ ਦਿੱਤਾ ਗਿਆ। ਸਮਾਂ ਬੀਤਦਾ ਗਿਆ, ਹੌਲੀ-ਹੌਲੀ ਲੋਕ ਇਸ ਘਟਨਾ ਨੂੰ ਭੁੱਲ ਗਏ, ਪਰ ਸੰਨ 1984 ਦੇ ਵਿੱਚ ਇਹ ਘਟਨਾ ਉਸ ਸਮੇਂ ਮੁੜ ਤੋਂ ਤਾਜ਼ਾ ਹੋ ਗਈ, ਜਦੋਂ ਰੋਜ਼ਰ ਬੀਅਰ ਅਤੇ ਨਾਈਜ਼ਰ ਨਾਂ ਦੀ ਲੇਖਕਾ ਦੀ ਇੱਕ ਕਿਤਾਬ ਦੀ ਵਰਲਡ ਗ੍ਰੇਟੈਸਟ UFO mystery ਦੇ ਵਿੱਚ ਇਸ ਘਟਨਾ ਦਾ ਬਾਖੂਬੀ ਜ਼ਿਕਰ ਕੀਤਾ ਗਿਆ। ਇਹ ਲੇਖਕ ਏਲੀਅਨ ਅਤੇ UFO ਸੰਬੰਧੀ ਘਟਨਾਵਾਂ ਤੇ ਆਪਣੀ ਖੋਜ ਦੇ ਆਧਾਰ ਤੇ ਲੇਖ ਲਿਖਦੇ ਸਨ। ਇਹਨਾਂ ਲੇਖਕਾਂ ਨੇ ਆਪਣੀ ਕਿਤਾਬ ਤੇ ਇੱਕ ਲੇਖ ਦੇ ਵਿੱਚ ਲਿਖਿਆ ਕਿ ਐਸਕੀਮੋ ਪਿੰਡ ਵਿੱਚ ਲੋਕਾਂ ਦੇ ਗਾਇਬ ਹੋਣ ਦਾ ਕਾਰਨ ਏਲੀਅਨ ਸਨ, ਜੋ ਇਹਨਾਂ ਲੋਕਾਂ ਨੂੰ ਆਪਣੇ ਨਾਲ ਲੈ ਗਏ। ਇਸ ਘਟਨਾ ਬਾਰੇ ਜਾਣਨ ਲਈ ਉਹ ਉਸ ਇਲਾਕੇ ਦੇ ਵਿੱਚ ਗਏ, ਜਿੱਥੇ ਉਹਨਾਂ ਨੂੰ ਜੰਗਲ ਦੇ ਵਿੱਚ ਰਹਿਣ ਵਾਲੇ ਇੱਕ ਵਿਅਕਤੀ ਨੇ ਦੱਸਿਆ ਕਿ ਇਸ ਜੰਗਲ ਦੇ ਉੱਪਰ ਕਾਫੀ ਸਮੇਂ ਤੋਂ ਕੁਝ ਅਜੀਬ ਜਿਹੀਆਂ ਚੀਜ਼ਾਂ ਘੁੰਮਦੀਆਂ ਦਿਖਾਈ ਦਿੱਤੀਆਂ ਨੇ, ਪਰ ਉਹ ਕੀ ਸੀ, ਇਸ ਬਾਰੇ ਕੁਝ ਨਹੀਂ ਪਤਾ। ਲੇਖਕਾਂ ਦਾ ਕਹਿਣਾ ਸੀ ਕਿ ਏਲੀਅਨ UFO ਵਿੱਚ ਆਏ ਸੀ ਅਤੇ ਐਸਕੀਮੋ ਕਬੀਲੇ ਦੇ ਲੋਕਾਂ ਨੂੰ ਉਠਾ ਕੇ ਲੈ ਗਏ। ਹਾਲਾਂਕਿ ਪੁਲਿਸ ਅਤੇ ਬਹੁਤ ਸਾਰੇ ਲੋਕਾਂ ਨੇ ਇਸ ਕਹਾਣੀ ਤੇ ਕੋਈ ਯਕੀਨ ਨਹੀਂ ਕੀਤਾ। ਕੁਝ ਲੋਕ ਇਸ ਘਟਨਾ ਦੇ ਲਈ ਜੋਈ ਨੂੰ ਹੀ ਦੋਸ਼ੀ ਦੱਸਣ ਲੱਗੇ, ਕਿਉਂਕਿ ਉੱਥੇ ਜਾਣ ਵਾਲਾ ਉਹੀ ਪਹਿਲਾ ਵਿਅਕਤੀ ਸੀ। ਪਰ ਪੁਲਿਸ ਕੋਲ ਕੋਈ ਅਜਿਹਾ ਸਬੂਤ ਨਹੀਂ ਸੀ ਕਿ ਜੋਈ ਨੂੰ ਦੋਸ਼ੀ ਠਹਿਰਾਇਆ ਜਾ ਸਕੇ। ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਸਭ ਕੈਨੇਡਾ ਸਰਕਾਰ ਦੀ ਸਾਜ਼ਿਸ਼ ਸੀ, ਜਿਸ ਨੇ ਜੰਗਲਾਂ ਦੇ ਵਿੱਚ ਰਹਿੰਦੇ ਕਬੀਲਿਆਂ ਨੂੰ ਖਤਮ ਕਰ ਦਿੱਤਾ। ਖੈਰ, ਉਸ ਪਿੰਡ ਦੇ ਲੋਕਾਂ ਦੇ ਨਾਲ ਕੀ ਭਾਣਾ ਵਾਪਰਿਆ ਅਤੇ ਉਹ ਕਿੱਥੇ ਗਾਇਬ ਹੋ ਗਏ, ਇਹ ਅੱਜ ਤੱਕ ਰਹੱਸ ਬਣ ਕੇ ਰਹਿ ਗਿਆ। ਸੋ ਇਸ ਘਟਨਾ ਨੂੰ ਲੈ ਕੇ ਤੁਹਾਡਾ ਕੀ ਕਹਿਣਾ? ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ ਸਾਂਝੀ ਕਰੋ। ਹੋਰ ਦਿਲਚਸਪ ਜਾਣਕਾਰੀ ਦੇ ਲਈ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ Hamdard TV.